ਦਲਜੀਤ ਸਿੰਘ ਜੀ, ਸੰਗਰੂਰ ਦੇ ਇੱਕ ਪਿੰਡ ਦੀ ਘਟਨਾ ਹੈ ਜਿੱਥੇ ਇੱਕ ਗੁਰਸਿੱਖ ਜੋ ਨਾਈ ਦੀ ਦੁਕਾਨ ਚਲਾਉਂਦਾ ਸੀਗਾ, ਉਸ ਦੇ ਉੱਤੇ ਕਹਿ ਲਓ ਕਿ ਨਿਹੰਗਾਂ ਦੇ ਵੱਲੋਂ ਐਕਸ਼ਨ ਲਿੱਤਾ ਗਿਆ, ਉਸ ਦੇ ਉਸ ਦੀ ਦੁਕਾਨ ਵੀ ਬੰਦ ਕਰਾਈ ਗਈ ਹੈ, ਉਸ ਦੀ ਕੁੱਟਮਾਰ ਵੀ ਕੀਤੀ ਗਈ, ਜਿਸ ਤੋਂ ਬਾਅਦ ਕਹਿ ਲਓ ਕਿ ਪਿੰਡ ਵਾਲਿਆਂ ਦੇ ਵੱਲੋਂ ਇਕੱਠੇ ਹੋ ਕੇ ਉਹਨਾਂ ਨਿਹੰਗਾਂ ਦੀ ਕੁੱਟਮਾਰ ਕੀਤੀ ਗਈ ਜਿਨ੍ਹਾਂ ਨੇ ਉਸ ਦੀ ਦੁਕਾਨ ਬੰਦ ਕਰਾਈ ਸੀ। ਕਿਵੇਂ ਦੇਖਦੇ ਹੋ ਸਾਰੀ ਘਟਨਾ ਤੁਸੀਂ?
ਜੀ ਬਿਲਕੁਲ ਬਿਲਕੁਲ, ਇਹ ਘਟਨਾ ਜਿਹੜੀ ਹੈ ਸੰਗਰੂਰ ਦੇ ਕਿਸੇ ਪਿੰਡ ਦੀ ਹੈਗੀ ਹੈ, ਜਿੱਥੇ ਇੱਕ ਨਾਈ ਦੀ ਦੁਕਾਨ ਚਲਾਉਣ ਵਾਲਾ ਬੰਦਾ, ਜਿਹੜਾ ਕਿ ਪਹਿਲਾਂ ਗੁਰਸਿੱਖ ਨਹੀਂ ਸੀ, ਨਾਈ ਦੀ ਦੁਕਾਨ ਉਹ ਚਲਾਉਂਦਾ ਹੁੰਦਾ ਸੀਗਾ, ਉਸ ਤੋਂ ਬਾਅਦ ਉਹ ਗੁਰਸਿੱਖ ਬਣ ਜਾਂਦਾ, ਪਰ ਕੰਮ ਜਿਹੜਾ ਹੈਗਾ ਉਹੀ ਉਹ ਜਾਰੀ ਰੱਖਦਾ, ਯਾਨੀ ਕਿ ਨਾਈ ਦਾ ਕੰਮ ਹੀ ਉਹ ਜਾਰੀ ਰੱਖਦਾ। ਤੇ ਇਹ ਜਿਹੜੀ ਘਟਨਾ ਹੈਗੀ ਆ, ਫਿਰ ਬਾਅਦ ਵਿੱਚ ਕੀ ਹੁੰਦਾ ਭਈ ਨਿਹੰਗਾਂ ਤੱਕ ਇਹਦੀ ਗੱਲਬਾਤ ਜਿਹੜੀ ਪਹੁੰਚਦੀ ਹੈ ਤੇ ਨਿਹੰਗ ਜਿਹੜੇ ਨੇ ਉਹ ਆ ਜਾਂਦੇ ਆ ਕਿ ਭਾਈ ਇਹ ਗੱਲ ਮਰਿਆਦਾ ਦੇ ਵਿੱਚ ਨਹੀਂ ਹੈ, ਭਈ ਇੱਕ ਗੁਰਸਿੱਖ ਬੰਦਾ ਕਿਵੇਂ ਕਿਸੇ ਦੇ ਵਾਲ ਜਿਹੜੇ ਹੈ ਉਹ ਕੱਟ ਸਕਦਾ। ਤੇ ਇਹ ਗੱਲ ਨੂੰ ਲੈ ਕੇ ਉੱਥੇ ਨਿਹੰਗਾਂ ਨੇ ਉਹਦੇ ਉੱਤੇ ਜਿਹੜਾ ਹੈਗਾ ਧਾਵਾ ਬੋਲਿਆ ਤੇ ਉਹਦੀ ਕੁੱਟਮਾਰ ਹੋਈ ਬੰਦੇ ਦੀ, ਹਨਾ, ਉਹਦੀ ਦੁਕਾਨ ਬੰਦ ਕਰਵਾਉਣ ਦੀ ਕੋਸ਼ਿਸ਼ ਵੀ ਕੀਤੀ। ਉਸ ਤੋਂ ਬਾਅਦ ਪਿੰਡ ਵਾਲੇ ਇਕੱਠੇ ਹੋ ਗਏ, ਪਿੰਡ ਵਾਲੇ ਇਕੱਠੇ ਹੋ ਕੇ ਆਪਣੇ ਪਿੰਡ ਦਾ ਉਹ ਬੰਦੇ ਦਾ ਸਾਥ ਦੇਣ ਲਈ ਉਹ ਇਕੱਠੇ ਹੋ ਗਏ, ਉਹਨਾਂ ਨੇ ਨਿਹੰਗ ਸਿੰਘਾਂ ਨੂੰ ਫੜ ਲਿਆ। ਸੋ ਉਹਦੇ ਵਿੱਚੋਂ ਬਹੁਤ ਜਾਣੇ ਭੱਜ ਗਏ ਤੇ ਇੱਕ ਦੋ ਜਾਣੇ ਜਿਹੜੇ ਹੈਗੇ ਉਹ ਪਿੰਡ ਵਾਲਿਆਂ ਦੇ ਅੜਿੱਕੇ ਆਏ ਤੇ ਉਹਨਾਂ ਨੇ ਨਿਹੰਗਾਂ ਦੀ ਵੀ ਫਿਰ ਕੁੱਟਮਾਰ ਜਿਹੜੀ ਹੈਗੀ ਆ ਉਹ ਕਰ ਦਿੱਤੀ ਆ। ਸੋ ਇਹਦੇ ਵਿੱਚੋਂ ਹੁਣ ਇਹ ਗੱਲ ਆ ਜਾਂਦੀ ਹੈ ਕਿ ਭਾਈ ਇਹ ਤਾਂ ਆਪ ਹੀ ਦੇਖਣਾ ਹੁੰਦਾ ਹੈ, ਆਪ ਹੀ ਸਮਝਣਾ ਹੁੰਦਾ, ਇਹੋ ਜਿਹੀਆਂ ਗੱਲਾਂ ਕੋਈ ਕਿਸੇ ਦੇ ਸਮਝਾਉਣ ਵਾਲੀਆਂ ਤੇ ਨਹੀਂ ਨਾ ਹੈਗੀਆਂ। ਹੁਣ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ ਜਿਹੜੀਆਂ ਸਿੱਖ ਕੌਮ ਜਿਹੜੀ ਹੈਗੀ ਹੈ, ਸਿੱਖ ਪੰਥ ਜਿਹੜਾ ਹੈਗਾ ਉਹ ਨਹੀਂ ਬਰਦਾਸ਼ਤ ਕਰਦੇ। ਹੁਣ ਇੱਕ ਬੰਦਾ ਜਿਹਨੂੰ ਆਪ ਵੀ ਵਾਲ ਕੱਟਣ ਦੀ ਮਨਾਹੀ ਹੈ ਵੈਸੇ ਤਾਂ ਸਿੱਖਾਂ ਦੇ ਵਿੱਚ, ਹਨਾ, ਚਲੋ ਖੈਰ ਅਸੀਂ ਵੀ ਉਹਦੇ ਵਿੱਚੋਂ ਆ ਜਾਂਦੇ ਹਾਂ, ਪਰ ਜਿਹੜਾ ਹੁਣ ਬੰਦਾ ਕੰਮ ਹੀ ਉਹ ਪ੍ਰੋਫੈਸ਼ਨ ਦੇ ਵਿੱਚ ਪੈ ਗਿਆ ਕਿ ਉਹਨੇ ਬਾਰਬਰ ਦੀ ਦੁਕਾਨ ਜਿਹੜੀ ਹੈਗੀ ਆ ਉਹ ਨਾਈ ਦੀ ਦੁਕਾਨ ਚਲਾਉਣ ਲੱਗ ਪਿਆ, ਕਿ ਇਹ ਤਾਂ ਪਹਿਲਾਂ ਸੋਚਣਾ ਚਾਹੀਦਾ ਨਾ ਕਿ ਭਾਈ ਆਪਾਂ ਜੇ ਅੰਮ੍ਰਿਤਧਾਰੀ ਹੋਣਾ, ਜੇ ਗੁਰਸਿੱਖ ਹੋਣਾ ਤੇ ਫਿਰ ਸਾਨੂੰ ਆਹ ਕੰਮ ਬੰਦ ਕਰਨਾ ਪੈਣਾ। ਜੇ ਤੁਸੀਂ ਉਹ ਨਹੀਂ ਕਰ ਸਕਦੇ ਤੇ ਭਾਈ ਇੱਧਰ ਨੂੰ ਨਾ ਆਓ, ਇਹ ਗੱਲਾਂ ਹੋ ਜਾਂਦੀਆਂ ਹਨਾ। ਹੁਣ ਦੂਸਰੀ ਗੱਲ ਹੈ ਨਿਹੰਗ ਸਿੰਘਾਂ ਦੀ, ਕਿ ਨਿਹੰਗ ਸਿੰਘ ਜਿਹੜੇ ਨੇ ਉਹ ਗਏ ਉੱਥੇ, ਉਹਨਾਂ ਨੇ ਜਾ ਕੇ ਆਹ ਕੰਮ ਕੀਤਾ ਜਾਂ ਉਹਨੂੰ ਕਿਸ ਤਰੀਕੇ ਦੇ ਨਾਲ ਉਹਦੇ ਨਾਲ ਬਿਹੇਵ ਕੀਤਾ ਹੋਣਾ। ਸੋ ਚਾਹੀਦਾ ਤਾਂ ਇਹੀ ਸੀਗਾ ਨਿਹੰਗ ਸਿੰਘਾਂ ਵੱਲੋਂ ਵੀ ਕਿ ਭਾਈ ਪਹਿਲਾਂ ਉਹਨੂੰ ਜਾ ਕੇ ਪਿਆਰ ਦੇ ਨਾਲ ਗੱਲਬਾਤ ਉਹਦੇ ਨਾਲ ਕਰਦੇ, ਉਹਨੂੰ ਸਮਝਾਉਂਦੇ ਬਿਠਾ ਕੇ ਕਿ ਆਹ ਕੰਮ ਜਿਹੜਾ ਹੈਗਾ ਉਹ ਸਹੀ ਨਹੀਂ ਹੈ, ਜੇ ਕੋਈ ਚੱਕਰ ਹੈ ਤੇ ਭਾਈ ਆਪਾਂ ਤੈਨੂੰ ਕੋਈ ਦੂਜਾ ਕੰਮ ਖੋਲ ਕੇ ਦੇ ਸਕਦੇ ਹਾਂ, ਤੇਰੀ ਮਦਦ ਕਰ ਸਕਦੇ ਹਾਂ, ਪਰ ਇਹ ਕੰਮ ਸ਼ੋਭਾ ਨਹੀਂ ਦਿੰਦਾ ਹੈਗਾ। ਸੋ ਉੱਥੇ ਜਾ ਕੇ ਜੇ ਮਾਰ ਕੁਟਾਈ ਸਿੱਧੀ ਸ਼ੁਰੂ ਕਰ ਦਿੱਤੀ ਤੇ ਫਿਰ ਉਸ ਤੋਂ ਬਾਅਦ ਹਾਲਾਤ ਜਿਹੜੇ ਹੈਗੇ ਆ ਉਹ ਜਿਸ ਤਰ੍ਹਾਂ ਦੇ ਬੇਕਾਬੂ ਹੋ ਗਏ, ਫਿਰ ਨਿਹੰਗ ਸਿੰਘਾਂ ਦੀ ਵੀ ਉੱਥੇ ਕੁੱਟਮਾਰ ਹੁੰਦੀ ਹੈ। ਸੋ ਇਹ ਸਾਰੀਆਂ ਚੀਜ਼ਾਂ ਨਾ ਕਿਤੇ ਨਾ ਕਿਤੇ ਸਾਡੇ ਦਰਪੇਸ਼ ਆਉਂਦੀਆਂ ਰਹਿੰਦੀਆਂ, ਇਹ ਇਹ ਕੰਟੀਨਿਊਸਲੀ ਇਹ ਚੀਜ਼ਾਂ ਜਿਹੜੀਆਂ ਨੇ ਉਹ ਚੱਲਦੀਆਂ ਨਜ਼ਰ ਆਉਂਦੀਆਂ ਰਹਿੰਦੀਆਂ ਨੇ, ਪਰ ਇਹਦਾ ਹੱਲ ਜਿਹੜਾ ਹੈਗਾ ਨਾ ਉਹ ਕਿਤੇ ਨਾ ਕਿਤੇ ਸਾਡੇ ਕੋਲ ਨਹੀਂ ਦਿਖਦਾ ਨਹੀਂ ਹੈ, ਕਿਉਂਕਿ ਸਰਕਾਰਾਂ ਜਿਹੜੀਆਂ ਨੇ ਨਾ ਉਹ ਸਿੱਖਾਂ ਦੇ ਹਿੱਤ ਦੇ ਵਿੱਚ ਘੱਟ ਕੰਮ ਕਰਦੀਆਂ, ਸਿੱਖਾਂ ਦੇ ਹਿੱਤ 'ਚ ਘੱਟ ਕੰਮ ਕਰਦੀਆਂ, ਬੇਅਦਬੀਆਂ ਹੁੰਦੀਆਂ, ਕੋਈ ਬੰਦਾ ਨਹੀਂ ਫੜਿਆ ਜਾਂਦਾ, ਇਹ ਕਹਿ ਦਿੱਤਾ ਜਾਂਦਾ ਕਿ ਨਹੀਂ ਜੀ ਇਹ ਤਾਂ ਬੰਦਾ ਪਾਗਲ ਸੀ, ਇਹ ਬੰਦਾ ਹੀ ਜਿਹੜਾ ਹੈਗਾ ਉਹ ਦਿਮਾਗੋਂ ਪੈਦਲ ਸੀਗਾ, ਇਸ ਕਰਕੇ ਇਹਨੇ ਆਹ ਕੰਮ ਜਿਹੜਾ ਕੀਤਾ। ਹੁਣ ਇਹੋ ਜਿਹੇ ਲੋਕ ਵੀ ਹੈ ਨੇ ਜਿਹੜਾ ਮਰਿਆਦਾ ਦੀਆਂ ਵੀ ਧੱਜੀਆਂ ਉਡਾਉਂਦੇ ਨੇ, ਉਹਨਾਂ ਦੇ ਉੱਤੇ ਵੀ ਕੋਈ ਐਕਸ਼ਨ ਜਿਹੜਾ ਹੈਗਾ ਉਹ ਨਹੀਂ ਲਿਆ ਜਾਂਦਾ। ਹੁਣ ਗੜਗੱਜ ਸਾਹਿਬ ਜਿਹੜੇ ਜਥੇਦਾਰ ਨੇ ਉਹ ਤੁਸੀਂ ਦੇਖੋ ਵੀ ਨਿੱਤ ਦਿਨ ਬੰਦਿਆਂ ਨੂੰ ਜਿਹੜਾ ਹੈਗਾ ਮੁਆਫੀ ਦੇ ਰਹੇ ਨੇ, ਜਿਵੇਂ ਹੁਣ ਢੱਡਰੀਆਂ ਵਾਲਾ ਉਹਨੇ ਉਹਨੇ ਸਰੋਵਰਾਂ ਦੇ ਉੱਤੇ ਜਿਹੜਾ ਹੈਗਾ ਤੰਜ ਕੱਸਿਆ ਵੀ ਇਹ ਜੀ ਸਰੋਵਰਾਂ ਨੂੰ ਸਰੋਵਰ ਕਹੀ ਜਾਂਦੇ ਹੋ ਤੁਸੀਂ ਇਹਨੂੰ, ਇਹ ਤਾਂ ਆਮ ਪਾਣੀ ਹੈ। ਦਰਬਾਰ ਸਾਹਿਬ ਨੂੰ ਕਿਹਾ ਵੀ ਇਹ ਤਾਂ ਇੱਕ ਬਿਲਡਿੰਗ ਹੈ ਜੀ, ਢਹਿ ਜਾਊਗੀ ਫੇਰ ਬਣ ਜਾਊਗੀ। ਸੋ ਉਹ ਇਹੋ ਜਿਹੇ ਬੰਦਿਆਂ ਨੂੰ ਜਦੋਂ ਤੁਸੀਂ ਕਰੀ ਜਾਓਗੇ ਫਿਰ ਇੱਕ ਵਧਾਵਾ ਮਿਲ ਜਾਂਦਾ। ਉਹ ਲੋਕ ਜਿਹੜੇ ਮਰਿਆਦਾ ਤੋਂ ਬਾਹਰ ਜਾਂਦੇ ਨੇ ਜਾਂ ਮਰਿਆਦਾ ਦੇ ਉਲਟ ਭੁਗਤਦੇ ਆ। ਸੋ ਇਹ ਇਕੱਲੇ ਇੱਕ ਨਾਈ ਦੀ ਗੱਲ ਨਹੀਂ ਹੈ, ਮਤਲਬ ਕਿ ਬਹੁਤ ਸਾਰਾ ਕੁਝ ਐਸਾ ਜਿਹੜਾ ਸਿੱਖ ਪੰਥ ਦੇ ਉਲਟ ਹੁੰਦਾ, ਸਿੱਖ ਕੌਮ ਦੇ ਉਲਟ ਹੁੰਦਾ, ਉਹ ਸਾਰੀਆਂ ਗੱਲਾਂ ਦੇ ਉੱਤੇ ਧਿਆਨ ਦੇਣ ਦੀ ਲੋੜ ਹੈ। ਤੇ ਨਿਹੰਗ ਸਿੰਘਾਂ ਨੂੰ ਵੀ ਇਹ ਸਮਝਣਾ ਚਾਹੀਦਾ ਕਿ ਭਾਈ ਉਹ ਰਾਜ ਨਹੀਂ ਹੈ ਇਹ ਜਿਸ ਦੀਆਂ ਤੁਸੀਂ ਗੱਲਾਂ ਕਰਦੇ ਹੋ, ਠੀਕ ਹੈ ਨਾ। ਮਤਲਬ ਕਿ ਇਹ ਰਾਜ ਇੱਕ ਤਰ੍ਹਾਂ ਦਾ ਹੋਰ ਤਰੀਕੇ ਦੇ ਨਾਲ ਚੱਲ ਰਿਹਾ ਹੈਗਾ, ਤੁਹਾਡੇ ਉੱਤੇ ਵੀ ਇੱਕ ਫੋਰਸ ਲੱਗੀ ਹੋਈ ਆ। ਹੁਣ ਤੁਸੀਂ ਦੇਖੋ ਵੀ ਨਿਹੰਗ ਸਿੰਘ ਕਈ ਵਾਰੀ ਇਸ ਤਰ੍ਹਾਂ ਦਾ ਐਕਸ਼ਨ ਲੈ ਲੈਂਦੇ ਆ, ਫਿਰ ਉਹਨਾਂ ਦੇ ਉੱਤੇ ਭਾਰੀ ਪੈ ਜਾਂਦਾ। ਇੱਕ ਨਿਹੰਗ ਸਿੰਘ ਜਿਹੜਾ ਹੈਗਾ ਜਦੋਂ ਕੋਈ ਇਸ ਤਰ੍ਹਾਂ ਦੀ ਘਟਨਾ ਵਰਤਾਉਂਦਾ, ਉਹਦੇ ਉੱਤੇ ਵੀ ਪੁਲਿਸ ਚੜ੍ਹ ਕੇ ਆ ਜਾਂਦੀ ਹੈ ਨਾ। ਸੋ ਇਹ ਇੱਕ ਹੋਰ ਤਰੀਕੇ ਦੇ ਨਾਲ ਕੰਮ ਜਿਹੜਾ ਹੈਗਾ ਉਹ ਚੱਲ ਰਿਹਾ, ਜਿਹਦੇ ਵਿੱਚ ਕੋਈ ਵੀ ਬੰਦਾ ਹੁਣ ਹੁਣ ਪੁਲਿਸ ਹੈ ਜਿਹੜੀ, ਪੁਲਿਸ ਠੀਕ ਹੈ ਕੁਛ ਨਿਹੰਗ ਸਿੰਘਾਂ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ ਕੁਛ ਉਹਨਾਂ ਨੇ ਛੋਟਾਂ ਦਿੱਤੀਆਂ ਹੋਈਆਂ, ਪਰ ਤੁਸੀਂ ਦੇਖੋ ਵੀ ਜਦੋਂ ਵੀ ਕੋਈ ਨਿਹੰਗ ਸਿੰਘ ਕੋਈ ਐਕਸ਼ਨ ਕਰਦਾ ਤਾਂ ਉਹਦੇ ਉੱਤੇ ਪੁਲਿਸ ਚੜ੍ਹ ਕੇ ਆ ਜਾਂਦੀ ਹੈ, ਹਨਾ, ਕਿਉਂਕਿ ਰਾਜ ਉਹਨਾਂ ਦਾ ਹੈਗਾ। ਇਹ ਨਿਹੰਗ ਸਿੰਘਾਂ ਨੂੰ ਵੀ ਸਮਝਣਾ ਪੈਣਾ ਕਿ ਭਾਈ ਰਾਜ ਉਹਨਾਂ ਦਾ, ਤੇ ਜੇ ਇਹ ਵੀ ਨਹੀਂ ਹੈ ਵੀ ਜੇ ਰਾਜ ਉਹਨਾਂ ਦਾ ਵੀ ਤੇ ਉਹੀ ਕਰਨਗੇ ਤੇ ਉਹ ਕੰਮ ਤੁਹਾਡਾ ਹੋ ਜਾਊਗਾ, ਕੰਮ ਫਿਰ ਵੀ ਨਹੀਂ ਹੁੰਦੇ। ਤੁਸੀਂ ਰਿਪੋਰਟ ਕਰਦੇ ਹੋ ਨਾ ਵੀ ਆਹ ਭਾਈ ਬੰਦਾ ਜੀ ਇਹ ਗੁਰਸਿੱਖ ਹੋ ਕੇ ਨਾਈ ਦੀ ਦੁਕਾਨ ਚਲਾਉਂਦਾ ਹੈ ਤੇ ਇਹਦੇ ਉੱਤੇ ਪੁਲਿਸ ਐਕਸ਼ਨ ਲਵੇ, ਐਕਸ਼ਨ ਉਹਨਾਂ ਨੇ ਵੀ ਨਹੀਂ ਲੈਣਾ, ਪਰ ਤੁਹਾਨੂੰ ਵੀ ਨਹੀਂ ਉਹ ਕਰਨ ਦੇਣਾ ਉਹਨਾਂ ਨੇ ਕੁਝ ਵੀ। ਸੋ ਜਦੋਂ ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਦੇ ਹੋ, ਇਹ ਵੀ ਸਮਝੋ ਵੀ ਭਾਈ ਰਹਿ ਕਿੱਥੇ ਰਹੇ ਹੋ, ਕੀ ਚੱਲ ਰਿਹਾ ਹੈ ਸਾਡੇ ਆਲੇ ਦੁਆਲੇ, ਕੀ ਜਿਹੜਾ ਹੈਗਾ ਉਹ ਬਣਿਆ ਜਾ ਰਿਹਾ। ਸੋ ਕਿਤੇ ਨਾ ਕਿਤੇ ਆ ਜਾ ਕੇ ਸਾਡੀ ਜਿਹੜੀ ਹੈ ਦੌੜ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਕਮੇਟੀ ਤੇ ਮੁੱਕ ਜਾਂਦੀ ਹੈ। ਸੋ ਉਹਨਾਂ ਨੂੰ ਹੀ ਇਸ ਤਰ੍ਹਾਂ ਦਾ ਕੋਈ ਢਾਂਚਾ ਬਣਾਉਣਾ ਚਾਹੀਦਾ ਜਿਹੜਾ ਐਸੇ ਲੋਕਾਂ ਦੇ ਉੱਤੇ ਜਿਹੜਾ ਹੈਗਾ ਉਹ ਸ਼ਿਕੰਜਾ ਕੱਸਿਆ ਜਾਵੇ ਜਾਂ ਉਹਨਾਂ ਨੂੰ ਮਰਿਆਦਾ ਦੱਸੀ ਜਾਵੇ ਕਿ ਭਾਈ ਤੁਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ। ਸੋ ਇਹ ਘਟਨਾਵਾਂ ਜਿਹੜੀਆਂ ਨੇ ਨਾ, ਇਹਦੇ ਬਾਰੇ ਕੁਝ ਵੀ ਆਪਾਂ ਕੋਈ ਤਰਕ ਦੇ ਹਿਸਾਬ ਦੇ ਨਾਲ ਜਾਂ ਕੋਈ ਆਪਾਂ ਇਹਨਾਂ ਕਹਿ ਸਕਦੇ ਹਾਂ ਵੀ ਇਹ ਗਲਤ ਆ, ਪਰ ਕੁਝ ਵੀ ਇਸ ਤਰ੍ਹਾਂ ਨਹੀਂ ਕਰ ਸਕਦੇ, ਕਹਿ ਨਹੀਂ ਸਕਦੇ ਵੀ ਇਹਦਾ ਨਤੀਜਾ ਕੀ ਹੈ, ਇਹਨੂੰ ਕਿੱਦਾਂ ਰੋਕਿਆ ਜਾਵੇ। ਸੋ ਇਹ ਜਿਹੜੀਆਂ ਸਿੱਖ ਜਥੇਬੰਦੀਆਂ, ਸਿੱਖ ਇੰਟੈਲੈਕਚੁਅਲ ਨੇ ਜਾਂ ਜਿਹੜਾ ਸਾਡੇ ਹੋਰ ਲੋਕ ਨੇ ਜਿਹੜੇ ਵਿਦਵਾਨ ਨੇ, ਉਹ ਇਹ ਚੀਜ਼ਾਂ ਨੂੰ ਟੈਕਲ ਕਰ ਸਕਦੇ ਆਪਣੇ ਤਰੀਕੇ ਦੇ ਨਾਲ। ਸੋ ਇਹ ਜਿਹੜੀ ਘਟਨਾ ਵਾਪਰੀ ਹੈ ਇਹ ਵੀ ਮੰਦਭਾਗੀ ਆਪਾਂ ਕਹਿ ਲਈਏ ਭਈ ਨਿਹੰਗ ਸਿੰਘਾਂ ਨੂੰ ਵੀ ਜਿਹੜਾ ਹੈਗਾ ਕੁੱਟਮਾਰ ਹੋਈ ਹੈ, ਕਿਉਂਕਿ ਉਹ ਮਰਿਆਦਾ ਕਾਇਮ ਕਰਵਾਉਣ ਗਏ, ਉਹ ਬੰਦਾ ਮਰਿਆਦਾ ਭੰਗ ਕਰ ਰਿਹਾ ਸੀਗਾ, ਉਹਦੇ ਨਾਲ ਵੀ ਕੁੱਟਮਾਰ ਹੋਈ ਹੈ। ਸੋ ਇਹ ਘਟਨਾ ਜਿਹੜੀ ਹੈ ਇਹਦੇ ਬਾਰੇ ਇਹੀ ਕਹਿ ਸਕਦੇ ਆਪਾਂ ਫਿਲਹਾਲ ਦੀ ਘੜੀ।
ਹਾਂ ਜੀ ਦਲਜੀਤ ਸਿੰਘ ਜੀ, ਜਿੱਦਾਂ ਹੀ ਕੋਈ ਕਹ ਲਓ ਕਿ ਧਾਰਮਿਕ ਮਸਲਾ ਆਉਂਦਾ ਹੈ, ਤੁਸੀਂ ਉਸ ਦੇ ਉੱਤੇ ਕਾਫੀ ਕਹ ਲਓ ਕਿ ਆਪਣੀ ਸਮਝ ਦੇ ਨਾਲ ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਵੀ ਰੱਖਦੇ ਹੋ। ਦਰਸ਼ਕ ਤੁਹਾਡੇ ਇਹਨਾਂ ਵਿਚਾਰ ਨੂੰ ਪਸੰਦ ਵੀ ਕਰਦੇ ਨੇ ਤੇ ਤੁਹਾਡਾ ਕਹਿ ਲਓ ਕਿ ਇੱਕ ਕੋਈ ਵੀ ਆਹ ਬਿਆਨ ਕਿਸੇ ਵੀ ਇੱਕ ਪੱਖ ਦੇ ਵੱਲ ਨਹੀਂ ਹੁੰਦਾ, ਤੁਸੀਂ ਅਸਲ ਸਹੀ ਦਰਸ਼ਕਾਂ ਦੇ ਅੱਗੇ ਰੱਖਣ ਦੀ ਕੋਸ਼ਿਸ਼ ਕਰਦੇ ਹੋ। ਤੁਹਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਧੰਨਵਾਦ ਜੀ, ਧੰਨਵਾਦ ਤੁਹਾਡਾ।